ਫਰੈਂਡਸ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅਸੀਂ ਭਾਈ ਵੀਰ ਸਿੰਘ ਜੀ ਸ਼ੁਰੂ ਕੀਤਾ ਸੀਗਾ। ਇਹ ਸਾਡਾ ਪਾਰਟ ਸੈਕਿੰਡ ਰਹੇਗਾ ਭਾਈ ਵੀਰ ਸਿੰਘ ਜੀ ਦਾ, ਜਿਸ ਵਿੱਚ ਅਸੀਂ ਪਿੱਛੇ ਇਹਨਾਂ ਦੇ ਜੋ ਸਨਮਾਨ ਸੀਗੇ, ਫੈਮਿਲੀ ਸੀਗੀ, ਇਹਨਾਂ ਨੇ ਛੰਦ ਕਿਹੜੀ ਵਰਤੀ, ਸਭ ਕੁਝ ਕਰ ਲਿਆ ਸੀਗਾ। ਔਰ ਅੱਜ ਦੇ ਵੀਡੀਓ ਵਿੱਚ ਅਸੀਂ ਨੈਕਸਟ ਟੌਪਿਕ ਨੂੰ ਕਵਰ ਕਰਾਂਗੇ। ਸਾਡਾ ਨੈਕਸਟ ਟੌਪਿਕ ਰਹੇਗਾ ਇਹਨਾਂ ਨੂੰ ਕੀ ਕੀ ਨਾਮ ਦੇ ਕੇ ਅਲੱਗ-ਅਲੱਗ ਜਿਹੜੇ ਕਵੀ ਸੀਗੇ ਉਹਨਾਂ ਨੇ ਇਹਨਾਂ ਨੂੰ ਕੀ ਕੀ ਨਾਮ ਦਿੱਤੇ, ਠੀਕ ਹੈ। ਜੋ ਪ੍ਰੋਫੈਸਰ ਪੂਰਨ ਸਿੰਘ ਜੀ ਸੀਗੇ, ਇਹਨਾਂ ਨੇ ਭਾਈ ਵੀਰ ਸਿੰਘ ਜੀ ਨੂੰ ਕਿਹੜਾ ਨਾਮ ਦਿੱਤਾ ਸੀ? ਯਾਦ ਰੱਖਣਾ ਚੂੜਾਮਣੀ, ਠੀਕ ਹੈ। ਪੇਪਰ 'ਚ ਪੁੱਛਿਆ ਆਂਦਾ ਹੈ ਚੂੜਾਮਣੀ ਭਾਈ ਵੀਰ ਸਿੰਘ ਜੀ ਨੂੰ ਕਿਹਨੇ ਕਿਹਾ? ਤੁਸੀਂ ਯਾਦ ਰੱਖਣਾ ਹੈ ਪ੍ਰੋਫੈਸਰ ਪੂਰਨ ਸਿੰਘ ਜੀ ਨੇ। ਧਨੀ ਰਾਮ ਜੀ ਨੇ ਕੀ ਨਾਮ ਦਿੱਤਾ? ਮੁਕਟਮਣੀ, ਠੀਕ ਹੈ। ਇਹ ਨਾਮ ਬਹੁਤ ਇੰਪੋਰਟੈਂਟ ਹੈ, ਪੇਪਰ 'ਚ ਡਾਇਰੈਕਟਲੀ ਦੇਖਣ ਨੂੰ ਮਿਲਦੀ ਹੈ। ਮੁਕਟਮਣੀ ਕਿਹਨਾਂ ਨੇ ਨਾਮ ਦਿੱਤਾ ਸੀਗਾ? ਧਨੀ ਰਾਮ ਜੀ ਨੇ। ਸੁਰਿੰਦਰ ਸਿੰਘ ਕੋਹਲੀ, ਸੁਰਿੰਦਰ ਸਿੰਘ ਕੋਹਲੀ ਨੇ ਇਹਨਾਂ ਨੂੰ ਕੀ ਨਾਮ ਦਿੱਤਾ ਸੀਗਾ? ਨਵੀਨ ਕਵਿਤਾ ਦਾ ਮੋਢੀ, ਨਵੀਨ ਕਵਿਤਾ ਦਾ ਮੋਢੀ, ਠੀਕ ਹੈ। ਉਸ ਤੋਂ ਬਾਅਦ ਸੋਲਾਂ ਬਖਸ਼ ਕੁਸ਼ਤਾ ਜੀ ਨੇ ਕੀ ਨਾਮ ਦਿੱਤਾ ਸੀਗਾ? ਟੈਗੋਰ ਤੇ ਇਕਬਾਲ ਦੇ ਬਰਾਬਰ। ਇਹਨਾਂ ਨੂੰ ਕਿਹਦੇ ਬਰਾਬਰ ਸਮਝੇ ਸੀਗਾ? ਟੈਗੋਰ ਤੇ ਇਕਬਾਲ ਦੇ ਬਰਾਬਰ, ਠੀਕ ਹੈ। ਉਸ ਤੋਂ ਬਾਅਦ ਰਤਨ ਸਿੰਘ ਜੋਗੀ ਜੀ ਨੇ ਇਹਨਾਂ ਨੂੰ ਕੀ ਕਿਹਾ ਸੀਗਾ? ਗੁਰਮਤਿ ਦਾ ਵਿਆਖਿਆਕਾਰ। ਕਾਫੀ ਇੰਪੋਰਟੈਂਟ ਟਰਮਸ ਹੈ, ਤੁਹਾਨੂੰ ਇਹਦੇ ਪਤਾ ਹੋਣਾ ਚਾਹੀਦਾ ਹੈ, ਠੀਕ ਹੈ। ਹਰਿੰਦਰ ਨਾਥ ਜੀ ਨੇ ਕੀ ਨਾਮ ਦਿੱਤਾ ਸੀਗਾ? ਪੰਜਾਬੀ ਦਾ ਛੇਵਾਂ ਦਰਿਆ, ਪੰਜਾਬੀ ਦਾ ਛੇਵਾਂ ਦਰਿਆ, ਠੀਕ ਹੈ। ਪਿਆਰਾ ਸਿੰਘ ਪਦਮ ਜੀ ਨੇ ਕੀ ਨਾਮ ਦਿੱਤਾ ਸੀਗਾ? ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾ। ਇਹ ਕਿਹਨਾਂ ਨੇ ਨਾਮ ਦਿੱਤਾ ਸੀਗਾ? ਪਿਆਰਾ ਸਿੰਘ ਪਦਮ ਜੀ ਨੇ। ਸੰਤ ਸਿੰਘ ਸੇਖੋਂ ਜੀ ਨੇ ਕੀ ਨਾਮ ਦਿੱਤਾ ਸੀਗਾ? ਸਿੱਖ ਧਰਮ ਦੇ ਭਾਵਾਂ ਦੇ ਸਿਧਾਂਤਾਂ ਦਾ ਪੇਸ਼ਕਾਰ। ਕਿਉਂਕਿ ਜਦੋਂ ਇਹ ਆਪਣੇ ਸਕੂਲ ਵਿੱਚ ਪੜ੍ਹਦੇ ਸੀਗੇ, ਤੁਸੀਂ ਮਤਲਬ ਕਹਾਣੀ ਸੁਣਾਈ ਸੀਗੀ, ਜਦੋਂ ਸਕੂਲ ਵਿੱਚ ਪੜ੍ਹਦੇ ਸੀਗੇ ਇਹਨਾਂ ਨੇ ਦੇਖਿਆ ਸੀਗਾ ਕਿ ਸਿੱਖ ਧਰਮ ਜਿਹੜੇ ਈਸਾਈ ਧਰਮ ਦੇ ਵੱਲ ਜਾ ਰਹੇ ਹੈ, ਉਹਨਾਂ ਦੇ ਅੰਦਰ ਇੱਕ ਜਾਗਰਤੀ ਪੈਦਾ ਹੋਈ। ਇਸ ਕਰਕੇ ਸੰਤ ਸਿੰਘ ਸੇਖੋਂ ਜੀ ਨੇ ਕੀ ਨਾਮ ਦੇ ਦਿੱਤਾ? ਸਿੱਖ ਧਰਮ ਦੇ ਭਾਵਾਂ ਦੇ ਸਿਧਾਂਤ ਦਾ ਪੇਸ਼ਕਾਰ, ਠੀਕ ਹੈ। ਤੁਸੀਂ ਯਾਦ ਰੱਖਣਾ ਹੈ। ਹੋਰ ਇੱਕ ਚੀਜ਼ ਕਨਫਿਊਜ਼ਨ ਹਰ ਬੱਚੇ ਨੂੰ ਹੋਏਗੀ, ਠੀਕ ਹੈ, ਮੈਂ ਪਹਿਲਾਂ ਹੀ ਤੇ ਕਲੀਅਰ ਕਰਕੇ ਲਿਖ ਦੇਣੀ ਹੈ, ਤੁਸੀਂ ਇੱਕ ਆਪਣਾ ਇੰਪੋਰਟੈਂਟ ਤੇ ਬਾਕਸ ਬਣਾ ਕੇ ਲਿਖ ਲਿਓ। ਅਗਰ ਸਿੰਪਲੀ ਪੁੱਛਿਆ ਜਾਵੇ ਪੰਜਾਬੀ ਦਾ ਛੇਵਾਂ ਦਰਿਆ, ਠੀਕ ਹੈ, ਕਿਹਾ ਜਾਂਦਾ ਹੈ, ਉਹ ਕੌਣ ਹੋਣਗੇ? ਭਾਈ ਵੀਰ ਸਿੰਘ ਜੀ। ਅਗਰ ਪੰਜਾਬੀ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ, ਇਹਨਾਂ ਕਿਹੜਾ ਵਰਡ ਜੁੜੇਗਾ? ਕਿਹਾ ਜਾਂਦਾ ਹੈ, ਕਿਹਾ ਜਾਂਦਾ, ਠੀਕ ਹੈ, ਫਿਰ ਕੌਣ ਆਣਗੇ? ਭਾਈ ਵੀਰ ਸਿੰਘ ਜੀ। ਅਗਰ ਸਿੰਪਲੀ ਪੁੱਛਿਆ ਜਾਵੇ ਪੰਜਾਬੀ ਦਾ ਛੇਵਾਂ ਦਰਿਆ, ਅਗਰ ਸਿੰਪਲੀ ਇਹ ਵਰਡ ਹੋਏਗਾ ਫਿਰ ਉਹ ਕੌਣ ਹੋਣਗੇ? ਪੂਰਨ ਸਿੰਘ ਜੀ, ਠੀਕ ਹੈ। ਇਹਨਾਂ ਨੂੰ ਛੇਵਾਂ ਦਰਿਆ ਕਿਹਾ ਗਿਆ ਹੈ, ਬਟ ਇਹ ਛੇਵੇਂ ਦਰਿਆ ਹੈ, ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਹਰਿੰਦਰਨਾਥ ਚੁਪਾਧਿਆਇ ਨੇ ਇਹਨਾਂ ਨੂੰ ਪੰਜਾਬੀ ਦਾ ਛੇਵਾਂ ਦਰਿਆ ਕਿਹਾ ਹੈ, ਬਟ ਪੰਜਾਬੀ ਦਾ ਜਿਹੜਾ ਛੇਵਾਂ ਦਰਿਆ ਹੈਗਾ ਹੈ ਉਹ ਕੌਣ ਹੈ? ਪੂਰਨ ਸਿੰਘ ਜੀ। ਜਿੱਦਾਂ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਉਹਦੇ ਵਰਗਾ ਹੀ ਹੈ, ਉਹਦੇ ਵਰਗਾ ਮੈਂ ਕਿਹਾ ਨਾ, ਉਹ ਭਾਈ ਵੀਰ ਸਿੰਘ ਜੀ ਬਾਰੇ ਹੋ ਗਏ, ਠੀਕ ਹੈ। ਉਹਦੇ ਵਰਗਾ ਜਿਹੜਾ ਇਨਸਾਨ ਹੋਵੇ, ਜਿਹਨੇ ਤੁਲਨਾ ਕੀਤੀ ਹੈ, ਉਹ ਕੌਣ ਹੋਣਗੇ? ਪੂਰਨ ਸਿੰਘ ਜੀ। ਇਹ ਚੀਜ਼ ਦਾ ਧਿਆਨ ਰੱਖਣਾ ਹੈ, ਬਹੁਤ ਜ਼ਿਆਦਾ ਇਸ ਚੀਜ਼ ਤੇ ਕਨਫਿਊਜ਼ਨ ਬਣੀ ਰਹਿੰਦੀ ਹੈ। ਉਸ ਤੋਂ ਬਾਅਦ ਇਹਨਾਂ ਦੀਆਂ ਜੋ ਇੰਪੋਰਟੈਂਟ ਇੰਪੋਰਟੈਂਟ ਕਵਿਤਾਵਾਂ ਨੇ, ਕਹਾਣੀਆਂ ਨੇ, ਉਹਨਾਂ ਬਾਰੇ ਇੱਕ ਡੀਪ ਡਿਟੇਲ ਵਿੱਚ ਗੱਲ ਕਰਾਂਗੇ। ਲਹਿਰਾਂ ਦੇ ਹਾਰ ਦੀ ਗੱਲ ਕੀਤੀ ਜਾਵੇ, ਤੁਸੀਂ ਨਾਲ ਨਾਲ ਨੋਟ ਕਰਦੇ ਰਹੋ, 1921 ਨੂੰ ਆਇਆ ਸੀਗਾ। ਇਹਦੇ ਵਿੱਚ ਜੋ 1909 ਤੋਂ ਲੈ ਕੇ 1901 ਦੀਆਂ ਸਾਰੀਆਂ ਕਵਿਤਾਵਾਂ ਮਿਲਦੀਆਂ ਹਨ, ਠੀਕ ਹੈ। 1909 ਤੋਂ ਲੈ ਕੇ 1901 ਤੱਕ ਦੀਆਂ ਕਵਿਤਾਵਾਂ ਸ਼ਾਮਿਲ ਹਨ। ਅਗਰ ਪੁੱਛਿਆ ਜਾਵੇ ਇਹਦੇ ਕਿੰਨੇ ਪਾਰਟ ਹੈ, ਲਹਿਰਾਂ ਦੇ ਹਾਰ ਦੇ ਪਾਰਟ ਕਿੰਨੇ ਹੈ, ਤੁਸੀਂ ਯਾਦ ਰੱਖਣਾ ਹੈ ਇਹਦੇ 8 ਪਾਰਟ ਹੈ, ਠੀਕ ਹੈ। ਇਹਦੇ ਕਿੰਨੇ ਪਾਰਟ ਹੈ? 8 ਪਾਰਟ ਹੈ। ਇਹਦੇ ਵਿੱਚ 8 ਕਹਾਣੀ ਇੱਕ ਹਿਸਾਬ ਦੀ ਕਹਿ ਲਓ ਆਉਂਦੀਆਂ ਹੈ। ਕਿਹੜੀਆਂ ਕਿਹੜੀਆਂ? ਫਸਟ ਹੈ ਬੁਲਬੁਲ ਤੇ ਰਾਹੀ, ਸੈਕਿੰਡ ਹੈ ਤਰੇਲ ਤੁਪਕੇ, ਥਰਡ ਹੈ ਜੀਵਨ ਕੀ ਹੈ, ਇਹਨਾਂ ਨੂੰ ਸਿੰਪਲੀ ਪੁੱਛਿਆ ਜਾ ਸਕਦਾ ਕਿਹਨੇ ਦਿੱਤੀ ਹੈ, ਠੀਕ ਹੈ। ਉਸ ਤੋਂ ਬਾਅਦ ਦਿਲ ਤਰੰਗ ਦੀਆਂ ਕਵਿਤਾਵਾਂ, ਉਸ ਤੋਂ ਬਾਅਦ ਬਿਸਮਿਲ ਮੋਰ, ਉਸ ਤੋਂ ਬਾਅਦ ਉੱਡਿਆ ਤੋਤਾ। ਬਸ ਤੁਸੀਂ ਇਹਨੂੰ ਜ਼ਿਆਦਾ ਯਾਦ ਨਹੀਂ ਕਰਨਾ, ਆਪਣੇ ਦਿਮਾਗ 'ਚ ਥੋੜਾ ਬਹੁਤ ਰੱਖਣਾ ਕਿ ਪੇਪਰ ਅਗਰ ਟਫ ਆਉਂਦਾ ਹੈ ਤੁਹਾਨੂੰ ਯਾਦ ਹੋਵੇ ਕਿ ਕਿਹਨੇ ਦਿੱਤੀ ਹੈ, ਠੀਕ ਹੈ। ਗੀਤ ਜੋ ਰਿਵਾਈਜ਼ ਹੋ ਕੇ ਪੇਪਰ ਹੋਇਆ ਸੀ ਉਹ ਕਾਫੀ ਈਜ਼ੀ ਸੀਗਾ, ਠੀਕ ਹੈ। ਉਸ ਤੋਂ ਬਾਅਦ ਬੁਲਬੁਲ ਤੇ ਰਾਹੀ, ਕਈ ਜਗ੍ਹਾ ਤੇ ਬੁਲਬੁਲ ਤੇ ਰਾਹੀ ਦੀ ਜਗ੍ਹਾ ਤੇ ਪੁਸ਼ਪਾਵਤ ਵੀ ਹੈ, ਠੀਕ ਹੈ, ਚੰਦਾਵਤ, ਠੀਕ ਹੈ। ਹੁਣ ਤੁਸੀਂ ਇਹਨੂੰ ਯਾਦ ਕਿੱਦਾਂ ਰੱਖਣਾ ਹੈ? ਜਿਹੜੇ ਤੇਲ ਤੁਪਕੇ, ਜਿਹੜੇ ਇੰਪੋਰਟੈਂਟ ਇੰਪੋਰਟੈਂਟ ਮੈਂ ਲਿਖ ਦੇਣੀ ਹੈ, ਤੇਲ ਤੁਪਕੇ ਦੇ ਵਿੱਚ 57 ਰੁਬਾਈਆਂ ਯੂਜ਼ ਕੀਤੀ ਗਈਆਂ। ਤੁਸੀਂ ਜੇ ਮੈਂ ਰੈੱਡ ਪੈਨ ਲਿਖਾਂਗੀ ਕਾਫੀ ਇੰਪੋਰਟੈਂਟ ਹੋਏਗਾ, ਠੀਕ ਹੈ। ਹੁਣ 1921 ਨੂੰ ਇਹ ਕੀ ਹੋਈ ਸੀਗੀ? ਪ੍ਰਕਾਸ਼ਿਤ ਹੋਈ ਸੀਗੀ। ਇਹ ਚੀਜ਼ ਲਿਖ ਲਓ ਬਸ। ਮੈਂ ਫਿਰ ਤੋਂ ਬੋਲਾਂਗੀ, ਜ਼ਿਆਦਾ ਡੀਪ ਚ ਕਰਨ ਦੀ ਲੋੜ ਨਹੀਂ ਹੈ, ਬਸ ਥੋੜਾ ਬਹੁਤਾ ਨਾਮ ਚੇਤਾ ਤੁਹਾਨੂੰ ਹੋਣਾ ਚਾਹੀਦਾ ਹੈ।
ਨੈਕਸਟ ਮੂਵ ਕਰਾਂਗੇ ਸ਼੍ਰੀ ਕਲਗੀਧਰ ਚਮਤਕਾਰ। ਇਹ ਜਿਹੜੀ ਪੁਸਤਕ ਸੀਗੀ, ਇੱਕ ਕਿਤਾਬ ਸੀਗੀ, ਠੀਕ ਹੈ, ਜਿਹੜੀ ਕਦੋਂ ਪ੍ਰਕਾਸ਼ਿਤ ਹੋਈ? 1925 ਚ। ਪੁੱਛਿਆ ਜਾ ਸਕਦਾ ਕੀ ਹੈ, ਪੁਸਤਕ ਹੈ, ਨਾਵਲ ਹੈ, ਕੀ ਹੈ? ਜ਼ਿਆਦਾਤਰ ਪੁਸਤਕ ਸੀਗੀ, ਠੀਕ ਹੈ। ਔਰ ਇਹਦੇ ਕਿੰਨੇ ਪਾਰਟ ਸੀਗੇ? ਇਹਦੇ ਪਾਰਟ 2 ਸੀਗੇ। ਇਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਉਸ ਤੋਂ ਬਾਅਦ ਗੱਲ ਕਰਾਂਗੇ ਬਿਜਲੀਆਂ ਦੇ ਹਾਰ। ਬਿਜਲੀਆਂ ਦੇ ਹਾਰ ਕੀ ਸੀਗੇ? ਇਸ ਨੂੰ ਨਿੱਕੀਆਂ ਨਿੱਕੀਆਂ ਲੰਮੀਆਂ ਕਵਿਤਾ ਦਰਜ ਹਨ ਜੋ ਖਿਆਲ ਉਡਾਰੀ ਨੂੰ ਬਿਆਨ ਕਰਦੀਆਂ ਹਨ, ਠੀਕ ਹੈ। ਬਸ ਇਹ ਚੀਜ਼ ਯਾਦ ਰੱਖਣੀ ਹੈ, ਪੇਪਰ ਪੁੱਛਿਆ ਜਾ ਸਕਦਾ ਹੈ ਕਿ ਬਿਜਲੀ ਦੇ ਹਾਰ ਵਿੱਚ ਕੀ ਬਿਆਨ ਹੁੰਦਾ, ਤੁਸੀਂ ਯਾਦ ਰੱਖਣਾ ਇਹ 'ਚ ਖਿਆਲ ਉਡਾਰੀ ਬਿਆਨ ਹੁੰਦੀ ਹੈ। ਇਹਨੂੰ ਅਸੀਂ ਨਿੱਕੀਆਂ ਲੰਮੀਆਂ ਕਵਿਤਾ ਇਹਦੇ ਵਿੱਚ ਦਰਜ ਹਨ, ਠੀਕ ਹੈ। ਔਰ ਮਟਕ ਹੁਲਾਰੇ ਬਹੁਤ ਹੀ ਇੰਪੋਰਟੈਂਟ ਹੈ। ਮਟਕ ਹੁਲਾਰੇ ਵਿੱਚ ਕੀ ਕੀਤਾ ਹੈ? ਕਸ਼ਮੀਰ ਦੇ ਬਾਰੇ ਦੱਸਿਆ ਗਿਆ ਹੈ। ਕਸ਼ਮੀਰ ਦੀ ਸੁੰਦਰਤਾ ਕਿੱਦਾਂ ਦੀ ਹੈ, ਉਹਦੇ ਬਾਰੇ ਕਿਹਦੇ ਵਿੱਚ ਦੱਸਿਆ ਗਿਆ ਹੈ? ਮਟਕ ਹੁਲਾਰੇ ਵਿੱਚ। ਕਸ਼ਮੀਰ ਦੀ ਸੁੰਦਰਤਾ ਨੂੰ ਕਾਵਿ ਰੂਪ ਵਿੱਚ ਪੇਸ਼।
ਮੈਂ ਪਹਿਲਾਂ ਇੰਪੋਰਟੈਂਟ ਲਿਖਤਾ ਹੈ ਕਿ ਕਾਵਿ ਰੂਪ ਵਿੱਚ ਮਟਕ ਹੁਲਾਰੇ ਵਿੱਚ ਕਿਹੜੀ ਸੁੰਦਰ ਦੱਸੀ ਗਈ ਹੈ? ਕਸ਼ਮੀਰ ਦੀ, ਠੀਕ ਹੈ। ਇਸ ਕਵਿਤਾ ਨੂੰ ਇਨਾਮ ਮਿਲਿਆ ਸੀਗਾ, ਇਸ ਕਵਿਤਾ ਨੂੰ ਸੀਗਾ 1000 ਰੁਪਏ ਦਾ, 1000 ਰੁਪਏ ਦਾ ਇਸ ਕਵਿਤਾ ਨੂੰ ਇਨਾਮ ਮਿਲਿਆ ਸੀਗਾ। ਕਿਹਦੇ ਵੱਲੋਂ ਮਿਲਿਆ ਸੀਗਾ? ਪੰਜਾਬੀ ਯੂਨੀਵਰਸਿਟੀ ਲਾਹੌਰ ਵੱਲੋਂ। ਪੰਜਾਬੀ ਯੂਨੀਵਰਸਿਟੀ ਲਾਹੌਰ ਵੱਲੋਂ ਇਹਨੂੰ ਇਨਾਮ ਮਿਲਿਆ ਸੀਗਾ। ਔਰ ਮਟਕ ਹੁਲਾਰੇ
ਤੁਸੀਂ ਇੰਨਾ ਯਾਦ ਕਰਨਾ, ਠੀਕ ਹੈ। ਉਸ ਤੋਂ ਬਾਅਦ ਚਾਰ ਲੰਮੀਆਂ ਕਵਿਤਾਵਾਂ, ਇਹਨਾਂ ਦੀਆਂ ਚਾਰ ਲੰਮੀਆਂ ਕਵਿਤਾਵਾਂ ਕਿਹੜੀਆਂ ਕਿਹੜੀਆਂ ਹਨ, ਤੁਸੀਂ ਨੋਟ ਕਰ ਲਓ। ਲਿੱਲੀ,
ਠੀਕ ਹੈ, ਨਿਸ਼ਾਂਤ ਬਾਗ,
ਰਹੇ
ਨੂਰਜ਼ਾ,
ਫੋਰਥ ਰਹੇਗਾ ਔਰ ਸੂਰਜ ਦੀ। ਇੰਪੋਰਟੈਂਟ ਹੈ, ਇਹ ਟਰਮਸ ਬਹੁਤ ਇੰਪੋਰਟੈਂਟ ਹੈ, ਤੁਸੀਂ ਯਾਦ ਰੱਖਣਾ ਹੈ ਕਿ ਜਿਹੜੀਆਂ ਚਾਰ ਲੰਮੀ ਕਵਿਤਾ ਇਹਨਾਂ ਦੀਆਂ ਕਿਹੜੀਆਂ ਸੀਗੀਆਂ।
ਉਸ ਤੋਂ ਬਾਅਦ ਮੂਵ ਕਰਾਂਗੇ ਸ਼੍ਰੀ ਗੁਰੂ ਨਾਨਕ ਚਮਤਕਾਰ, ਠੀਕ ਹੈ। ਇਹ ਕਦੋਂ ਹੋਇਆ ਸੀਗਾ? 1928 ਨੂੰ। ਇਹ ਸੰਗ੍ਰਹਿ ਦਾ ਸੰਪਾਦਨ, ਇਸ ਸੰਗ੍ਰਹਿ ਦਾ
ਹੋਇਆ ਸੀਗਾ।
ਠੀਕ ਹੈ। ਪ੍ਰੀਤ ਬੀਨਾ, ਪ੍ਰੀਤ ਬੀਨਾ ਕੀ ਹੈ?
ਅਗਰ ਮੈਂ ਪ੍ਰੀਤ ਬੀਨਾ ਦੀ ਗੱਲ ਕਰਾਂ, ਜਿਹੜੀ ਪ੍ਰੀਤ ਬੀਨਾ ਹੈ ਇੱਕ ਲੰਮੀ ਕਵਿਤਾ ਹੈ, ਇਹ ਵੀ ਇੱਕ ਲੰਮੀ ਕਵਿਤਾ ਵਿੱਚ ਆਂਦੀ ਹੈ।
ਨੂੰ ਲਿਖ ਗਿਆ ਸੀਗਾ, ਤੁਸੀਂ ਨੋਟ ਕਰ ਲਓ, ਕਾਫੀ ਇੰਪੋਰਟੈਂਟ ਹੈ। 1928 ਵਿੱਚ
ਠੀਕ ਹੈ, ਵਿੱਚ ਲਿਖੀ ਗਈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਪੇਪਰ 'ਚ ਪੁੱਛੀਆਂ ਜਾਂਦੀਆਂ ਨੇ, ਠੀਕ ਹੈ।
ਇਹਦੇ ਵਿੱਚ ਕਿਸ ਦੀ ਗੱਲ ਕੀਤੀ ਗਈ ਹੈ? ਇਸ ਵਿੱਚ ਆਤਮਾ ਜਾਂ ਪਰਮਾਤਮਾ ਦੀ ਗੱਲ ਕੀਤੀ ਗਈ ਹੈ। ਇਸ ਵਿੱਚ ਆਤਮਾ
ਦੇ ਵੇਲੇ ਜਿਹੜਾ ਵਿਯੋਗ ਹੈ, ਜਿਹੜਾ ਦੁੱਖ ਮਿਲਦਾ ਹੈ,
ਸੰਜੋਗ ਨੂੰ ਪੇਸ਼ ਕੀਤਾ ਕਿ ਭਗਵਾਨ ਨਾਲ
ਜਿਹੜਾ ਦੁੱਖ ਪੈ ਗਿਆ ਦੂਰ ਹੋ ਕੇ, ਕਿ ਉਹਦੇ ਨਾਲ ਸੰਜੋਗ ਨੂੰ।
ਉਸ ਤੋਂ ਬਾਅਦ ਮੈਂ ਗੱਲ ਕਰਾਂਗੀ ਕੰਬਦੀ ਕਲਾਈ।
ਕੰਬਦੀ ਕਲਾਈ ਦੇ ਵਿੱਚ ਕੀ ਹੈ? ਇਹਦੇ ਵਿੱਚ ਜੋ ਗੁਰੂ ਪੁਰਖ ਆ ਨਾ, ਉਹਨਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਇਸ ਵਿੱਚ ਜੋ ਮੈਂ ਲਿਖਵਾ ਰਹੀ ਹਾਂ, ਉਹ ਕਾਫੀ ਇੰਪੋਰਟੈਂਟ ਹੈ, ਤੁਸੀਂ ਨੋਟ ਕਰ ਲਿਓ। ਇਸ ਵਿੱਚ
ਪੁਰਖਾਂ ਦੇ ਸਮੇਂ
ਰਚੇ ਧਾਰਮਿਕ
ਪੁਰਖਾਂ ਨੇ ਧਾਰਮਿਕ ਗੀਤ ਵਗੈਰਾ ਰਚੇ ਨੇ,
ਉਹਨਾਂ ਨੂੰ ਇਹਦੇ ਵਿੱਚ ਐਡ ਡਾਊਨ ਕੀਤਾ ਗਿਆ, ਸੰਕਲਿਤ ਕਰਨਾ, ਠੀਕ ਹੈ। ਇਹ ਗੀਤ ਕਾਫੀ ਇੰਪੋਰਟੈਂਟ ਲਾਈਨ ਹੈ ਵਾਲੀ। ਇਹ ਗੀਤ ਪਹਿਲਾਂ ਕਿਹਦੇ ਰੂਪਾਂ ਦੇ ਵਿੱਚ ਮਿਲੇ ਸੀ?
ਟਰੈਕਾਂ
ਜਾਂ
ਖਾਲਸਾ
ਸਮਾਚਾਰਾਂ ਦੇ ਵਿੱਚ ਪ੍ਰਕਾਸ਼ਿਤ ਸੀਗੀ। ਪਹਿਲਾਂ ਇਹਨੇ ਜਦੋਂ ਕੰਮ ਨੂੰ ਕੀਤਾ
ਨਾਲ ਇੱਕ ਪ੍ਰੈਸ ਚਲਾਈ ਸੀਗੀ, ਉਹਦੇ ਵਿੱਚ ਇਹਨਾਂ ਨੇ ਖਾਲਸਾ ਸਮਾਚਾਰ ਪੱਤਰ ਕੱਢੇ ਸੀਗੇ। ਤੁਸੀਂ ਮੈਨੂੰ ਮੈਸੇਜ ਕਰਕੇ ਆਪਣੇ MCQ ਦਾ ਟੈਸਟ ਦੇਣਾ ਹੈ
ਕਿ ਇਹਨਾਂ ਨੇ ਆਪਣੇ ਭਰਾ ਨਾਲ ਕਦੋਂ ਕੰਮ ਕਰਨਾ ਸ਼ੁਰੂ ਕੀਤਾ ਔਰ ਇਹਨਾਂ ਨੇ ਕਿਹੜੇ ਕਿਹੜੇ ਸਮਾਚਾਰ, ਜਿਹੜਾ ਖਾਲਸਾ ਸਮਾਚਾਰ ਸੀਗਾ, ਕਦੋਂ ਸਟਾਰਟ ਕੀਤਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਮੂਵ ਕਰਾਂਗੇ ਸੰਤ ਸਹੇਲੀ, ਕਾਫੀ ਇੰਪੋਰਟੈਂਟ ਹੈ।
ਅਗਰ ਇਹਦਾ ਰੂਪ ਪੁੱਛਿਆ ਜਾਵੇ ਕਿ ਕਿਸ ਰੂਪ ਦੇ ਵਿੱਚ ਲਿਖੀ ਗਈ ਸੀਗੀ, ਤੁਸੀਂ ਯਾਦ ਰੱਖਣਾ ਹੈ।
ਇਹ 12 ਮਾਹ ਦੇ ਰੂਪ ਵਿੱਚ ਲਿਖੀ ਗਈ ਸੀਗੀ।
1952।
1952 ਨੂੰ
ਪਬਲਿਸ਼ ਕਦੋਂ ਆਣਾ, ਇਹਦੇ ਵਿੱਚ ਫਰਕ ਹੁੰਦਾ ਹੈ। 1952 ਦੇ ਵਿੱਚ ਪ੍ਰਕਾਸ਼ਿਤ ਹੋਈ, ਪਰ ਲਿਖੀ ਕਦੋਂ ਗਈ ਸੀਗੀ?
1950 ਦੇ ਵਿੱਚ, 2 ਸਾਲ ਦੇ ਬਾਅਦ ਹੈ ਜਿਹੜੀ ਹੈ ਕੀ ਹੋ ਗਈ ਸੀਗੀ, ਪ੍ਰਕਾਸ਼ਿਤ ਹੋ ਗਈ ਸੀਗੀ। ਇਹਦੇ ਵਿੱਚ ਵੀ ਕੀ ਸੀਗਾ?
ਆਤਮਾ ਪਰਮਾਤਮਾ ਦੇ ਵਿਛੋੜੇ, ਇਹਦੇ ਵਿੱਚ ਵੀ ਆਤਮਾ ਔਰ ਪਰਮਾਤਮਾ ਦੇ ਵਿਛੋੜੇ ਯੂਜ਼, ਠੀਕ ਹੈ। ਔਰ ਅਗਰ ਪੁੱਛਿਆ ਜਾਵੇ
12 ਮਾਹ ਆ ਜਾਂਦਾ ਤੇ ਕਾਫੀ ਇੱਥੇ ਇੰਪੋਰਟੈਂਟ ਇਹ ਚੀਜ਼ ਬਣ ਜਾਂਦੀ ਹੈ।
ਅਗਰ ਮੈਂ ਸਿੰਪਲੀ ਗੱਲ ਕਰਾਂ, ਇਹਦੇ ਵਿੱਚ ਜਿਹੜਾ ਰਾਗ ਸੀਗਾ ਉਹ ਕਿਹੜਾ ਯੂਜ਼ ਕੀਤਾ ਗਿਆ ਸੀਗਾ? ਭੈਰਵੀ ਤੇ
ਪੂਰੀਆ, ਠੀਕ ਹੈ।
ਇਹ ਰਾਗ ਜਿਹੜਾ ਇਹਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮੂਵ ਕਰਾਂਗੇ ਸ਼੍ਰੀ ਅਸ਼ਟ ਗੁਰੂ ਚਮਤਕਾਰ, ਸ਼੍ਰੀ ਅਸ਼ਟ ਆਣਾ ਜੀ, ਸ਼੍ਰੀ ਅਸ਼ਟ ਗੁਰੂ ਚਮਤਕਾਰ ਇਹ ਕਦੋਂ ਪ੍ਰਕਾਸ਼ਿਤ ਹੋਈ ਸੀਗੀ? 1952 ਦੇ ਵਿੱਚ। ਐ ਪੁੱਛੇ ਜਾਂਦੇ ਕਦੋਂ ਪ੍ਰਕਾਸ਼ਿਤ ਹੋਈ ਸੀਗੀ? 1952 ਵਿੱਚ। ਇਹਦੇ ਵਿੱਚ ਕਿਹੜੇ ਕਿਹੜੇ ਗੁਰੂ ਨੂੰ ਛੱਡਿਆ ਗਿਆ ਸੀਗਾ? ਠੀਕ ਹੈ, ਇਹਦੇ ਵਿੱਚ ਪਹਿਲੇ ਤੇ 10ਵੇਂ ਗੁਰੂ ਨੂੰ
ਛੱਡ ਕੇ
ਜੋ ਬਾਕੀ ਦੇ 10 ਗੁਰੂ ਜੀ ਹੈ, ਦੋ ਗੁਰੂ ਜੀ ਨਿਕਲ ਗਏ, ਕਿੰਨੇ ਬਚੇ? 8। 8।
ਦਰਜ ਹੈ। ਇਸ ਵਿੱਚ ਕੀ ਕੀਤਾ ਹੈ? ਪਹਿਲੇ ਤੇ 10ਵੇਂ ਗੁਰੂ ਜੀ ਨੂੰ ਛੱਡ ਕੇ ਬਾਕੀ ਜੋ
8 ਗੁਰੂ ਜੀ ਬਚਦੇ ਆ, ਉਹਨਾਂ ਦੀਆਂ ਸਾਖੀਆਂ ਦਰਜ ਹੈ। ਠੀਕ ਹੈ, ਜਿਹੜੇ ਭਾਈ ਵੀਰ ਸਿੰਘ ਜੀ ਸੀਗੇ, ਤੁਸੀਂ ਸਾਈਡ ਤੇ ਨੋਟ ਕਰ ਲਓ, ਭਾਈ ਵੀਰ ਸਿੰਘ ਜੀ ਨੇ ਸੈਕਿੰਡ, ਥਰਡ, ਫੋਰਥ ਇਹ ਚਾਰ ਗੁਰੂ ਜੀ ਦੀਆਂ ਬਾਣੀਆਂ ਖੁਦ ਲਿਖੀਆਂ ਸੀਗੀਆਂ। ਠੀਕ ਹੈ, ਪਰ ਭਾਈ ਸਾਹਿਬ ਜੀ ਨੇ ਚਾਰ ਗੁਰੂ ਤੱਕ ਖੁਦ ਲਿਖਿਆ ਸੀਗਾ। ਜਿਹੜਾ ਬਾਕੀ ਦਾ ਕੰਮ ਸੀਗਾ ਉਹ ਕਿਹਨੇ ਕੀਤਾ ਸੀਗਾ? ਬਲਬੀਰ ਸਿੰਘ ਨੇ। ਇਹ ਵੀ ਨੋਟ ਕਰ ਲਓ। ਠੀਕ ਹੈ, ਬਾਕੀ ਦਾ ਕੰਮ ਕਿੰਨ ਸਿਰੇ ਚੜਾਇਆ ਸੀਗਾ? ਬਲਬੀਰ ਸਿੰਘ ਜੀ ਦੀ ਡੈਥ ਹੋ ਗਈ ਸੀਗੀ। ਠੀਕ ਹੈ, ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਕੰਮ ਬਚਦਾ ਸੀਗਾ ਉਹ ਕਿਹਨਾਂ ਨੇ ਸਿਰੇ ਚੜਾਇਆ ਸੀਗਾ? ਭਾਈ ਬਲਬੀਰ ਸਿੰਘ ਜੀ ਨੇ। ਠੀਕ ਹੈ, ਕਾਫੀ ਇੰਪੋਰਟੈਂਟ ਬਣ ਜਾਂਦਾ ਹੈ ਕਿਉਂਕਿ 1952 ਵਿੱਚ ਤੇ ਆਇਆ ਸੀਗੇ, 1957 ਵਿੱਚ ਇਹਨਾਂ ਦੀ ਡੈਥ ਹੋ ਗਈ ਸੀਗੀ। ਇਹਨਾਂ ਨੇ ਸਿਰਫ 4 ਤੱਕ ਦਾ ਹੀ ਕੰਮ ਕੀਤਾ ਸੀਗਾ ਤੇ ਬਾਕੀ ਦਾ ਕੰਮ ਕਿਹਨੇ ਕੀਤਾ? ਬਲਬੀਰ ਸਿੰਘ ਜੀ ਨੇ। ਠੀਕ ਹੈ, ਮੇਰੇ ਸਾਈਆਂ ਜੀਓ ਕਾਫੀ ਇੰਪੋਰਟੈਂਟ ਹੈ। 1953 ਵਿੱਚ ਇਸ ਨੂੰ, 1953 ਦੇ ਵਿੱਚ ਇਸ ਨੂੰ ਕਿਹੜਾ ਅਵਾਰਡ ਮਿਲਿਆ ਸੀਗਾ? ਸਾਹਿਤ ਅਕਾਦਮੀ ਅਵਾਰਡ। ਠੀਕ ਹੈ, ਜਿਹੜੀ ਇਹਨਾਂ ਦੀ ਇਹ ਆਖਰੀ ਪੁਸਤਕ ਸੀਗੀ, ਤੁਸੀਂ ਯਾਦ ਰੱਖਣਾ,
ਇਹ ਇੱਕ ਆਖਰੀ ਪੁਸਤਕ ਸੀਗੀ ਜੋ ਇਹਨਾਂ ਦੇ ਜਿੰਦਿਆਂ ਜੀ ਪ੍ਰਕਾਸ਼ਿਤ ਹੋਈ।
ਇਹ ਲਾਈਨ ਬਹੁਤ ਇੰਪੋਰਟੈਂਟ ਹੈ, ਪੁੱਛਿਆ ਜਾ ਸਕਦਾ ਘੁਮਾ ਕੇ ਇਹਨੂੰ ਕਿ ਭਾਈ ਵੀਰ ਸਿੰਘ ਜੀ ਦੇ ਜਿਉਂਦਿਆਂ ਜੀ, ਜਦੋਂ ਉਹ ਜਿੰਦੇ ਸੀਗੇ, ਉਸ ਟਾਈਮ ਕਿਹੜੀ ਜਿਹੜੀ ਪੁਸਤਕ ਸੀਗੀ ਅੰਤਿਮ ਪ੍ਰਕਾਸ਼ਿਤ ਹੋਈ ਸੀਗੀ? ਤੁਸੀਂ ਯਾਦ ਰੱਖਣਾ ਮੇਰੇ ਸਾਈਆਂ ਜੀਓ। ਇਹਦੇ ਵਿੱਚ
ਮਿਲਦੀਆਂ ਹਨ, 11 ਰੁਬਾਈਆਂ ਮਿਲਦੀਆਂ ਹਨ। ਇਹ ਚੀਜ਼ਾਂ ਨਿੱਕੀ ਨਿੱਕੀਆਂ ਹੈ, ਥੋੜਾ ਯਾਦ ਕਰ ਲਿਓ। ਠੀਕ ਤੋਂ ਛੰਦਬੰਦ ਕਵਿਤਾਵਾਂ ਹਨ।
ਤੋਂ ਇਲਾਵਾ ਇਹਦੇ ਵਿੱਚ
ਨੌ ਛੰਦਬੰਦ ਕਵਿਤਾ ਦੇ ਇਲਾਵਾ ਇਹਦੇ ਵਿੱਚ ਮੁਕਤ ਵਾਲੀਆਂ ਕਵਿਤਾਵਾਂ ਵੀ ਦਰਜ ਹਨ।
ਦਰਜ।
ਠੀਕ ਹੈ, ਸੂਰਤ ਸਿੰਘ ਦੀ ਮੈਂ ਕਹਾਣੀ ਸੁਣਾ
ਸੀਗੀ। ਕੀ ਤੁਸੀਂ ਮੈਨੂੰ ਮੈਸੇਜ ਕਰਕੇ ਕਮੈਂਟ ਵਿੱਚ
ਦੱਸਣਾ ਹੈ ਕਿ ਇਹਨਾਂ ਦੀ ਵਾਈਫ ਦਾ ਕੀ ਨਾਮ ਸੀਗਾ ਜਿਹੜੀ ਇਹਦੇ ਵਿਛੋੜੇ ਵਿੱਚ ਤੜਫਦੀ ਸੀ, ਠੀਕ ਹੈ। ਰਾਣਾ ਸੂਰਜ ਸਿੰਘ ਪ੍ਰਕਾਸ਼
ਪ੍ਰਕਾਸ਼ਿਤ ਹੋਏ ਸੀਗੇ। ਇਹ ਇਹਦਾ ਪਹਿਲਾ ਮਹਾਕਾਵਿ ਸੀਗਾ, ਪਹਿਲੀ
ਤੇ ਸ਼ਾਇਦ ਕਿਹੜੀ ਸੀਗੀ? ਸਿਖੰਡੀ।
ਜਿਸ ਵਿੱਚ
ਵਾਈਫ ਦਾ ਨਾਮ ਦੱਸਣਾ, ਠੀਕ ਹੈ। ਹੋਰ 1905 ਦੇ ਵਿੱਚ ਪਹਿਲਾਂ ਪ੍ਰਕਾਸ਼ਿਤ ਹੋਈ, ਫਿਰ 19 ਦੇ ਵਿੱਚ ਹੋਣ ਲੱਗ ਪਈ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਕੁਝ ਹੋਰ ਕਵਿਤਾਵਾਂ ਦੇ ਤੁਸੀਂ
ਨਾਮ ਨੋਟ ਕਰ ਲਓ ਜੋ ਇੰਪੋਰਟੈਂਟ ਹੈ,
ਜੋ ਰਹਿ ਗਏ ਨੇ ਜਾਂ ਰਿਪੀਟ ਹੋਣੇ।
ਠੀਕ ਹੈ।
ਬ੍ਰਿਕਸ਼, ਜਿਹੜੀ ਬ੍ਰਿਕਸ਼ ਹੈ ਉਹ ਸਾਡੇ ਸਾਹਿਤ ਮਾਲਾ
ਤੋਂ ਬਾਅਦ ਹੋਸ਼ ਹਸਤੀ, ਹੋਸ਼ ਮਸਤੀ, ਇੱਕ ਮਿੰਟ, ਗੜਬੜ।
ਹੋਸ਼ ਮਸਤੀ।
ਫੋਰਥ ਪੁਆਇੰਟ ਹੈ
ਪਿਆਰ ਵਿੱਚ ਪ੍ਰੀਤਮ ਬੱਗ ਵੀ ਉਹ ਆਏਗੀ ਗੰਗਾ ਰਾਮ। ਕਿਹਦੇ ਨਾਮ ਹੈ? ਫਸਟ ਆਏਗਾ
ਆਪਣੀ ਅਰਦਾਸ।
ਬੱਚੇ ਹੁਣ ਕਾਫੀ ਡੀਪ ਹੈ ਬੱਚੇ, ਕੁਆਲੀਫਾਈ ਨੇਚਰ ਪੇਪਰ ਹੈ। ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਵੀਡੀਓ ਵਿੱਚ ਪੇਪਰ ਹੀ ਵੈਲਿਡ ਮੰਨਿਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ
ਮੈਂ ਥੋੜੀ ਜਿਹੀ ਗੱਲ ਕਰਾਂਗੀ ਇਹਦਾ ਜਿਹੜਾ ਦੇਹਾਂਤ ਹੋਇਆ ਸੀਗਾ।
ਠੀਕ ਹੈ, ਤੁਹਾਨੂੰ
1957 ਅੰਮ੍ਰਿਤਸਰ ਦੇ ਅਗਰ ਆਖਰੀ ਸੀ ਜਿਹੜੇ ਜਦੋਂ ਇਹਨਾਂ ਦੀ ਡੈਥ ਹੋਈ ਸੀਗੀ, ਇਹਨਾਂ ਨੇ ਆਪਣੇ ਆਖਰੀ ਸ਼ਬਦ ਕੀ ਬੋਲੇ ਸੀਗੇ?
ਅਬ ਕੀ ਬਾਰ
ਨੂੰ ਪਤਾ ਨਹੀਂ ਹੁੰਦਾ, ਠੀਕ ਹੈ,
ਕਿਸ ਤਰ੍ਹਾਂ ਦਾ ਆਏਗਾ?
ਕਿ ਕਿ ਲਾਈਨ ਕੀ ਹੈ? ਵੀਰ ਸਿੰਘ ਜੀ ਦੀ ਆਖਰੀ ਸਮੇਂ ਦੇ ਵਿੱਚ ਲਾਈਨ ਬੋਲੀ ਗਈ ਸੀ। ਜੀ ਲਾਸਟ ਵਿੱਚ ਕਾਫੀ ਆਈ ਨੋ ਕਿ ਹਾਂ, ਫਸਟ ਟਾਈਮ ਤੁਸੀਂ ਕਰ ਰਹੇ ਹੋ।
ਖਾਸ ਕਰਕੇ ਜਿਹਨਾਂ ਦੀ ਪੰਜਾਬੀ ਮੁਸ਼ਕਿਲ ਆ, ਉਹਨਾਂ ਨੂੰ ਟਫ ਲੱਗ ਰਿਹਾ ਹੋਗਾ, ਬਟ ਟਾਈਮ ਬਹੁਤ ਹੈ। ਰੋਜ਼ ਤੁਸੀਂ ਥੋੜਾ ਥੋੜਾ ਵੀ ਕਰੋਗੇ ਨਾ, ਆਪਣੇ ਆਪ ਨੂੰ ਹੋ ਜਾਣਾ ਯਾਦ, ਠੀਕ ਹੈ।
ਸਾਡਾ ਭਾਈ ਵੀਰ ਸਿੰਘ ਜੀ ਖਤਮ ਹੈ। I hope ਤੁਹਾਨੂੰ ਵੀਡੀਓ ਕਾਫੀ ਅੱਛੀ ਲੱਗੀ ਔਰ ਸਭ ਕੁਝ ਸਮਝ ਆਇਆ ਹੋਵੇ। ਔਰ ਉਸ ਤੋਂ ਬਾਅਦ ਇਹਨਾਂ ਦੀ ਜੋ ਸਾਹਿਤ ਮਾਲਾ ਦੇ ਵਿੱਚ ਮਿਲਦੀਆਂ ਹਨ, ਉਹਦੇ ਵਿੱਚ ਫਸਟ ਹੈ ਸਮਾਂ, ਬਿਨਫਸਰਾ ਫੁੱਲ, ਟੁਕੜੀ ਜੱਗ ਤੋਂ ਨਿਆਰੀ, ਬ੍ਰਿਕਸ਼। ਹੁਣ ਨੈਕਸਟ ਵੀਡੀਓ ਇਹਦੇ ਤੇ ਆਏਗੀ ਕਿ ਇਹਦੇ ਵਿੱਚ ਕਿਸ ਕਿਸ ਚੀਜ਼ ਦੀ ਗੱਲ ਕੀਤੀ ਗਈ ਹੈ। ਜੋ ਸਮਾਂ ਕਵਿਤਾ ਹੈ, ਇਹਦੇ ਵਿੱਚ ਭਾਈ ਵੀਰ ਸਿੰਘ ਜੀ ਨੇ ਇਸਤਰੀ ਰੂਪ।
ਨੈਕਸਟ ਵੀਡੀਓ ਤੁਹਾਡੇ ਵਾਸਤੇ ਇਹ ਚਾਰਾਂ ਤੇ ਆਏਗੀ। ਅਗਰ ਵੀਡੀਓ 'ਚ ਕਿਸੇ ਵੀ ਤਰ੍ਹਾਂ ਦਾ ਡਾਊਟ ਲੱਗਦਾ, ਕੋਈ ਵੀ ਮੁਸ਼ਕਿਲ ਆਉਂਦੀ ਹੈ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ।
ਮੇਰੇ ਵੱਲੋਂ ਤੁਹਾਨੂੰ ਭਾਈ ਵੀਰ ਸਿੰਘ ਜੀ ਖਤਮ ਹੈ। ਜੋ ਬੱਚੇ ਫਸਟ ਟਾਈਮ ਜੁੜੇ ਹੈ ਇਸ ਚੈਨਲ ਦੇ ਨਾਲ, ਜੋ ਫਸਟ ਟਾਈਮ ਇਹ ਵੀਡੀਓ ਦੇਖ ਰਿਹਾ ਹੈ, ਇਸ ਵੀਡੀਓ ਦੇ ਪਹਿਲਾਂ ਤੁਸੀਂ ਦੇਖ ਸਕਦੇ ਹੋ, ਅਸੀਂ ਪਾਰਟ 1 ਨੂੰ ਪੂਰੀ ਤਰ੍ਹਾਂ ਇੱਕ ਚੰਗੀ ਤਰ੍ਹਾਂ ਨਿੱਕੀ ਨਿੱਕੀ ਚੀਜ਼ ਵੀ, ਮੈਂ 1% ਵੀ ਕੋਈ ਚੀਜ਼ ਨਹੀਂ ਛੱਡੀ ਜੋ ਮੈਂ ਕਵਰ ਨਾ ਕਰਵਾਈ ਹੋਈ। ਮੈਂ ਆਪਣਾ 100% ਦੇਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਜੋ ਬੱਚਾ ਫਸਟ ਟਾਈਮ ਜੁੜਿਆ ਇਸ ਵੀਡੀਓ ਨਾਲ, ਉਹ ਇਸ ਤੋਂ ਪਹਿਲਾਂ ਇਹਦਾ ਪਾਰਟ 1 ਦੇਖ ਲੈਣ ਔਰ ਆਪਣੇ ਨੋਟਸ ਅਗਰ ਹੁਣ ਤੋਂ ਹੀ ਤਿਆਰ ਕਰ ਰਹੇ ਹੋ ਨਾ, ਤੇ ਵੈਲ ਐਂਡ ਗੁੱਡ ਹੈ, ਕਿਉਂਕਿ ਟਾਈਮ ਹਜੇ ਹੈਗਾ ਹੈ, ਠੀਕ ਹੈ। 2025 ਦੇ ਮਿਡ ਜਾਂ ਲਾਸਟ ਵਿੱਚ ਭਰਤੀ ਦੇਖਣ ਨੂੰ ਮਿਲੇਗੀ। ਤੁਸੀਂ ਆਪਣੀ ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿਓ ਕਿ ਤੁਹਾਡਾ ਇਹ PAPER A qualify ਹੋ ਜੇ, ਕਿਉਂਕਿ ਸਿਲੇਬਸ ਬਹੁਤ ਹੀ ਜ਼ਿਆਦਾ ਹੈ। ਅਗਰ ਤੁਸੀਂ ਦੇਖੋਗੇ ਨਾ, SST ਹੈ, ਬਹੁਤ ਜ਼ਿਆਦਾ ਸਿਲੇਬਸ ਹੈ, ਠੀਕ ਹੈ। ਆਪਣੀ ਹੁਣ ਤੋਂ ਹੀ ਤਿਆਰੀ ਕਰਨਾ ਸ਼ੁਰੂ ਕਰ ਦਿਓ। ਅਗਰ ਕਿਸੇ ਵੀ ਤਰ੍ਹਾਂ ਦਾ ਡਾਊਟ ਹੈ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਇੱਕ ਰਿਕੁਐਸਟ ਸਮਝ ਲਓ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰੋ ਕਿ ਸਾਰਿਆਂ ਤੱਕ ਪਹੁੰਚ ਸਕੇ। ਫਿਰ ਅਸੀਂ ਜਲਦੀ ਹੀ ਇੱਕ ਲਾਈਵ ਸੈਸ਼ਨ ਵੀ ਸਟਾਰਟ ਕਰਾਂਗੇ, ਠੀਕ ਹੈ, ਲਾਈਵ ਸੈਸ਼ਨ।
ਜ਼ਿਆਦਾ ਬੱਚੇ ਸਾਡੇ ਨਾਲ ਜੁੜਨਗੇ, ਫਿਰ ਮੈਂ ਤੁਹਾਨੂੰ ਲਾਈਵ ਹੋ ਕੇ ਵੀ ਕਰਵਾਵਾਂਗੀ, ਠੀਕ ਹੈ। ਹੁਣ ਇਸ ਤੋਂ ਬਾਅਦ ਇਹ ਕਰਵਾ ਕੇ, ਇਹ ਚਾਰ ਕਵਿਤਾ ਖਤਮ ਕਰਕੇ, ਉਸ ਤੋਂ ਬਾਅਦ ਤੁਹਾਨੂੰ ਮੈਂ ਭਾਈ ਵੀਰ ਸਿੰਘ ਜੀ ਦੇ 100 ਪਲੱਸ
ਠੀਕ ਹੈ, 100%
ਪਲੱਸ MCQs ਹੈ, ਇਹ ਮੈਂ ਖੁਦ ਲਾਈਵ ਆ ਕੇ ਤੁਹਾਨੂੰ ਕਰਵਾਵਾਂਗੀ। ਔਰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡਸ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਜਿਨ੍ਹਾਂ ਦਾ ਪੇਪਰ ਪਾਸ ਹੋ ਚੁੱਕਿਆ ਹੈ।
Thank you for watching. ਸਾਡੇ ਨਾਲ ਇਦਾਂ ਹੀ ਜੁੜੇ ਰਹੋ। ਕਿਸੇ ਵੀ ਤਰ੍ਹਾਂ ਡਾਊਟ ਤੁਸੀਂ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। Thank you.